ਦੋਸਤੋ, ਅੱਜ ਦੀ ਵੀਡੀਓ ਆਪਣੀ ਵਾਸ਼ ਬੇਸਿਨ ਦੇ ਉੱਤੇ ਕਿ ਵਾਸ਼ ਬੇਸਿਨ ਜਿਹੜਾ ਆਪਾਂ ਬਹੁਤ ਜ਼ਿਆਦਾ ਯੂਜ਼ ਕਰਦੇ ਹਾਂ, ਸਭ ਤੋਂ ਜ਼ਿਆਦਾ ਯੂਜ਼ ਜਿਹੜਾ ਆਪਾਂ ਇਹਦਾ ਹੀ ਕਰਦੇ ਹਾਂ ਅਤੇ ਬਹੁਤ ਜਲਦੀ ਜਿਹੜਾ ਗੰਦਾ ਹੋ ਜਾਂਦਾ ਆ। ਅਤੇ ਇਹਨੂੰ ਬਹੁਤ ਹੀ ਵਧੀਆ ਤਰੀਕੇ ਨਾਲ ਕਲੀਨਿੰਗ ਕਿਵੇਂ ਕਰ ਸਕਦੇ ਹਾਂ ਆਪਾਂ, ਕਿਸ ਤਰੀਕੇ ਨਾਲ ਕਰ ਸਕਦੇ ਹਾਂ, ਬਿਲਕੁਲ ਨਵੇਂ ਵਰਗਾ ਬਣਾ ਦਾਂਗੇ ਇਹਨੂੰ ਆਪਾਂ। ਅੱਜ ਦੀ ਵੀਡੀਓ ਆਪਣੀ ਇਸੇ ਟੋਪਿਕ 'ਤੇ ਕਿ ਜਿਹੜਾ ਹਾਰਪਿਕ ਹੁੰਦਾ ਹੈ, ਉਹਦੇ ਨਾਲ ਆਪਾਂ ਬਿਲਕੁਲ ਇਹਨੂੰ ਸਾਫ਼ ਕਰਕੇ ਦਿਖਾਵਾਂਗੇ ਅਤੇ ਤੁਸੀਂ ਵੀਡੀਓ ਨਾਲ ਇੱਦਾਂ ਹੀ ਬਣੇ ਰਹੋ। ਅਤੇ ਜੇ ਤੁਸੀਂ ਸਾਡੇ ਚੈਨਲ 'ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਵੀ ਨਾ ਭੁੱਲਿਓ। ਸੋ ਦੋਸਤੋ, ਤੁਸੀਂ ਦੇਖ ਸਕਦੇ ਹੋ ਮੇਰਾ ਜਿਹੜਾ ਵਾਸ਼ ਬੇਸਿਨ ਆ ਬਹੁਤ ਜ਼ਿਆਦਾ ਜਿਹੜਾ ਗੰਦਾ ਹੋਇਆ ਹੋਇਆ। ਦੇਖੋ ਕਿੰਨੀ ਜਿਹੜੀ ਭੀੜ ਇਹਦੇ ਉੱਤੇ ਜੰਮੀ ਹੋਈ ਆ। ਕਿੰਨੇ ਦਿਨ ਹੋ ਗਏ ਮੈਂ ਇਹਨੂੰ ਸਾਫ਼ ਨਹੀਂ ਕਰਿਆ ਹੈਗਾ, ਤਾਂ ਸੋਚਿਆ ਕਿ ਜਦੋਂ ਸਾਫ਼ ਕਰੂੰਗੀ ਤਾਂ ਵੀਡੀਓ ਜ਼ਰੂਰ ਸ਼ੇਅਰ ਕਰੂੰਗੀ ਆਪਣੇ ਦੋਸਤਾਂ ਦੇ ਨਾਲ, ਤਾਂ ਕਿ ਜਿਹੜੀ ਸਾਫ਼ ਕਰਨ ਦਾ ਜਿਹੜਾ ਤਰੀਕਾ ਆ ਆਪਾਂ ਆਪਣੇ ਦੋਸਤਾਂ ਨਾਲ ਜਿਹੜਾ ਸ਼ੇਅਰ ਕਰ ਸਕੀਏ। ਸੋ ਵੀਡੀਓ ਨਾਲ ਇੱਦਾਂ ਹੀ ਬਣੇ ਰਹੋ, ਵੀਡੀਓ ਨੂੰ ਫੁੱਲ ਵਾਚ ਕਰਿਓ ਅਤੇ ਕਰਦੇ ਹਾਂ ਆਪਾਂ ਇਹਨੂੰ ਪੂਰਾ ਸਾਫ਼। ਸੋ ਗਾਇਸ, ਦੇਖੋ ਮੇਰਾ ਜਿਹੜਾ ਵਾਸ਼ ਬੇਸਿਨ ਕਿੰਨਾ ਜ਼ਿਆਦਾ ਗੰਦਾ ਹੋਇਆ ਹੋਇਆ ਅਤੇ ਹੁਣ ਆਪਾਂ ਕਰਾਂਗੇ ਇਹਦੀ ਕਲੀਨਿੰਗ, ਅਤੇ ਕਲੀਨਿੰਗ ਕਿਸ ਨਾਲ ਕਰਾਂਗੇ ਉਹ ਵੀ ਆਪਾਂ ਤੁਹਾਨੂੰ ਦੱਸਾਂਗੇ। ਸੋ ਦੋਸਤੋ, ਮੈਂ ਲਿਆ ਇੱਕ ਹਾਰਪਿਕ ਅਤੇ ਹਾਰਪਿਕ ਨਾਲ ਜਿਹੜਾ ਆ ਜਿਹੜਾ ਸਾਰਾ ਵਾਸ਼ ਬੇਸਿਨ ਆ ਇਹਨੂੰ ਮੈਂ ਤੁਹਾਨੂੰ ਸਾਫ਼ ਕਰਕੇ ਦੱਸੂੰਗੀ ਕਿ ਕਿਸ ਤਰੀਕੇ ਨਾਲ ਜਿਹੜਾ ਆਪਾਂ ਇਹਦੇ ਨਾਲ ਸਾਫ਼ ਕਰਾਂਗੇ। ਸੋ ਸਭ ਤੋਂ ਪਹਿਲਾਂ ਜਿਹੜਾ ਵਾਸ਼ ਬੇਸਿਨ ਆ ਆਪਾਂ ਇਹਨੂੰ ਗਿੱਲਾ ਕਰ ਲਾਂਗੇ ਪਾਣੀ ਦੇ ਨਾਲ। ਦੋਸਤੋ, ਇਸ ਤਰੀਕੇ ਨਾਲ ਜਿਹੜਾ ਸਾਰਾ ਆਪਾਂ ਪਾਣੀ ਇਹਦੇ ਉੱਤੇ ਛਿੜਕ ਲੈਣਾ ਆ, ਇਹਨੂੰ ਇਸ ਤਰੀਕੇ ਨਾਲ ਗਿੱਲਾ ਕਰ ਲਾਂਗੇ। ਹੁਣ ਆਪਾਂ ਇਹਦੇ ਉੱਤੇ ਲਾਵਾਂਗੇ ਵਾਸ਼ ਹਾਰਪਿਕ। ਹਾਰਪਿਕ ਆਪਾਂ ਸਾਰੇ ਕਿਤੇ ਅਪਲਾਈ ਕਰ ਲੈਣਾ ਆ, ਜਿੱਥੇ ਜਿੱਥੇ ਆਪਾਂ ਨੂੰ ਗੰਦਾ ਦਿਖ ਰਿਹਾ ਆ। ਇਹਦੇ ਨਾਲ ਬਹੁਤ ਹੀ ਵਧੀਆ ਤਰੀਕੇ ਨਾਲ ਜਿਹੜਾ ਆਪਣਾ ਵਾਸ਼ ਬੇਸਿਨ ਆ ਬਹੁਤ ਵਧੀਆ ਤਰੀਕੇ ਨਾਲ ਜਿਹੜਾ ਸਾਫ਼ ਹੋ ਜਾਂਦਾ ਹੈ। ਇਸ ਤਰੀਕੇ ਨਾਲ ਜਿਹੜਾ ਆਪਾਂ ਸਾਰਿਆਂ ਨੂੰ ਫੈਲਾ ਲਾਂਗੇ। ਆਹ ਦੇਖੋ, ਜਿੱਥੇ ਜਿੱਥੇ ਤੁਹਾਨੂੰ ਲੱਗਦਾ ਆ ਕਿ ਜ਼ਿਆਦਾ ਆ ਉੱਥੇ ਤੁਸੀਂ ਜ਼ਿਆਦਾ ਲਾ ਲੈਣਾ ਆ। ਇਸ ਤਰੀਕੇ ਨਾਲ ਜਿਹੜਾ ਆਪਾਂ ਸਾਰੇ ਕਿਤੇ ਇਹਨੂੰ ਫੈਲਾ ਲਾਂਗੇ। ਹੁਣ ਕੀ ਕਰਨਾ ਦੋਸਤੋ, ਆਪਾਂ ਲੈਣਾ ਇੱਕ ਬਰੱਸ਼। ਸੋ ਦੋਸਤੋ, ਇੱਕ ਬਰੱਸ਼ ਤੁਸੀਂ ਲੈਣਾ ਐਵੇਂ ਦਾ ਜਿਹਦੇ ਨਾਲ ਆਪਾਂ ਕੱਪੜੇ ਸਾਫ਼ ਕਰਦੇ ਹਾਂ, ਇਹ ਵੀ ਤੁਸੀਂ ਯੂਜ ਕਰ ਸਕਦੇ ਹੋ। ਅਤੇ ਜਿਹੜੀਆਂ ਬਰੀਕੀ ਜਗ੍ਹਾ ਹੁੰਦੀਆਂ ਨੇ, ਜਿਵੇਂ ਆਹ ਕੋਰਨਰ ਆ, ਇਹਦੇ ਵਾਸਤੇ ਜਿਹੜਾ ਆਪਾਂ ਤੂੰ ਆਹ ਵਾਲਾ ਪੇਸਟ ਵਾਲਾ ਹੁੰਦਾ ਆ ਦੰਦਾਂ ਨੂੰ ਸਾਫ਼ ਕਰਨ ਵਾਲਾ, ਇਹ ਵਾਲਾ ਬਰੱਸ਼ ਯੂਜ ਕਰਾਂਗੇ। ਇਹ ਇਸ ਕਰਕੇ ਲਵਾਂਗੇ ਕਿਉਂਕਿ ਇਹ ਛੋਟਾ ਆ, ਆਸਾਨੀ ਨਾਲ ਜਿਹੜਾ ਐਵੇਂ ਸਾਈਡਾਂ 'ਤੇ ਜਿਹੜਾ ਲੱਗ ਜੂਗਾ, ਚੰਗੀ ਤਰ੍ਹਾਂ ਜਿਹੜੀ ਸਫਾਈ ਕਰ ਦੂਗਾ। ਅਤੇ ਆਪਾਂ ਦੋਨੇ ਹੀ ਯੂਜ ਕਰਾਂਗੇ, ਦੋਨੇ ਨਾਲ ਹੀ ਆਪਾਂ ਜਿਹੜੀ ਆ ਵਾਸ਼ ਬੇਸਿਨ ਦੀ ਸਫਾਈ ਕਰਾਂਗੇ। ਸੋ ਕਰਦੇ ਆਪਾਂ ਵੀਡੀਓ ਨੂੰ ਸ਼ੁਰੂ। ਸੋ ਦੋਸਤੋ, ਇਸ ਤਰੀਕੇ ਨਾਲ ਜਿਹੜਾ ਆਪਾਂ ਚੰਗੀ ਤਰ੍ਹਾਂ ਇਹਨੂੰ ਰਗੜ ਕੇ ਸਾਫ਼ ਕਰ ਲਾਂਗੇ। ਆਹ ਦੇਖੋ, ਜਿੱਥੇ ਜਿੱਥੇ ਤੁਹਾਨੂੰ ਲੱਗਦਾ ਆ ਚੰਗੀ ਤਰ੍ਹਾਂ ਉਹਨੂੰ ਸਾਫ਼ ਕਰ ਲਾਂਗੇ ਆਪਾਂ।
ਦੋਸਤੋ, ਜਿਹੜੇ ਸਾਈਡਾਂ ਤੇ ਆ, ਉੱਥੇ ਆਪਾਂ ਇਸ ਬਰੱਸ਼ ਨਾਲ ਜਿਹੜਾ ਸਾਫ਼ ਕਰਾਂਗੇ। ਵੈਸੇ ਇਸ ਬਰੱਸ਼ ਨਾਲ ਬਹੁਤ ਵਧੀਆ ਕਲੀਨਿੰਗ ਹੁੰਦੀ ਆ, ਜਿਵੇਂ ਤੁਸੀਂ ਦੇਖ ਸਕਦੇ ਹੋ ਕੋਣੇ ਕੋਣੇ ਦੀ ਸਫਾਈ ਬਹੁਤ ਵਧੀਆ ਤਰੀਕੇ ਨਾਲ ਜਿਹੜੀ ਹੋ ਜਾਂਦੀ ਆ। ਜਿਹੜਾ ਇਹ ਹਾਰਪਿਕ ਆ, ਆਪਾਂ ਡੇਲੀ ਯੂਜ਼ ਨਹੀਂ ਕਰਨਾ ਹੈਗਾ। ਇਸ ਨਾਲ ਜਿਹੜਾ ਆ ਜ਼ਿਆਦਾ ਯੂਜ਼ ਕਰਨ ਨਾਲ ਜਿਹੜਾ ਇਹ ਖਰਾਬ ਹੋ ਜਾਂਦਾ ਹੈ। ਜੇ ਤੁਸੀਂ ਇਹਦੀ ਰੈਗੂਲਰ ਸਫਾਈ ਕਰਦੇ ਹੋ ਵੈਸੇ ਪਾਣੀ ਨਾਲ, ਤਾਂ ਵੈਸੇ ਵੀ ਇਹ ਸਾਫ਼ ਰਹਿੰਦਾ ਆ। ਸੋ ਹਾਰਪਿਕ ਨਾਲ ਜਿਹੜੇ ਬਹੁਤ ਜਿੱਦੀ ਦਾਗ ਹੁੰਦੇ ਨੇ, ਉਹ ਵੀ ਸਾਰੇ ਜਿਹੜੇ ਗਾਇਬ ਹੋ ਜਾਂਦੇ ਆ ਤੇ wash basin ਬਿਲਕੁਲ ਆਪਣੇ ਨਵੇਂ ਵਾਂਗੂ ਨਿਕਲ ਜਾਂਦਾ ਹੈ। ਆਹ ਟੈਪ ਦੀ ਵੀਡੀਓ ਵੀ ਤੁਹਾਡੇ ਨਾਲ ਮੈਂ ਸ਼ੇਅਰ ਕਰੀ ਸੀ, ਉਹ ਤੁਸੀਂ ਮੇਰੇ ਵੀਡੀਓ ਵਿੱਚ ਜਾ ਕੇ ਦੇਖ ਸਕਦੇ ਹੋ, ਮੇਰੇ ਚੈਨਲ ਤੇ ਜਾ ਕੇ, ਕਿਰਨ ਹੋਮ ਵਲੌਗ ਮੇਰਾ ਚੈਨਲ ਆ। ਸੋ ਪਲੀਜ਼ ਤੁਸੀਂ ਜੇ ਸਬਸਕ੍ਰਾਈਬ ਨਹੀਂ ਕਰਿਆ ਤਾਂ ਪਲੀਜ਼ ਉਹਨੂੰ ਸਬਸਕ੍ਰਾਈਬ ਕਰ ਦਿਓ। ਸੋ ਦੋਸਤੋ, ਚੰਗੀ ਤਰ੍ਹਾਂ ਜਿਹੜਾ ਆਪਾਂ ਇਹਨੂੰ ਅਪਲਾਈ ਕਰਤਾ ਆ ਸਾਰੀ ਤੱਕ ਜਗ੍ਹਾ ਤੇ ਰਗੜ ਕੇ। ਜੇ ਤੁਹਾਨੂੰ ਹੋਰ ਲੱਗਦਾ ਥੋੜ੍ਹਾ, ਤੁਸੀਂ ਹੋਰ ਲਾ ਸਕਦੇ ਹੋ, ਪਰ ਇੰਨਾ ਕੁ ਠੀਕ ਹੈ। ਸੋ ਇਹਨੂੰ ਆਪਾਂ ਪੰਜ ਦਸ ਮਿੰਟ ਵਾਸਤੇ ਛੱਡ ਦਾਂਗੇ, ਚੰਗੀ ਤਰ੍ਹਾਂ ਜਿਹੜਾ ਇਹਦੇ ਉੱਤੇ ਅਬਜ਼ਰਵ ਹੋ ਜਾਵੇ ਇਹ। ਉਸ ਤੋਂ ਬਾਅਦ ਤੁਸੀਂ ਦੇਖਿਓ, ਰਿਜ਼ਲਟ ਤੁਹਾਡੇ ਸਾਹਮਣੇ ਹੋਊਗਾ ਕਿ ਕਿੰਨੀ ਚੰਗੀ ਤਰ੍ਹਾਂ ਜਿਹੜਾ ਇਹ ਸਾਫ਼ ਹੋ ਚੁੱਕਿਆ ਹੈ ਤੇ ਬਹੁਤ ਵਧੀਆ ਤਰੀਕੇ ਨਾਲ ਜਿਹੜਾ ਸਾਫ਼ ਹੋ ਜਾਂਦਾ ਆ। ਤੇ ਆਪਾਂ ਦੇਖਦੇ ਹਾਂ ਇਹਨੂੰ ਸੱਤ ਅੱਠ ਮਿੰਟ ਬਾਅਦ। ਦੋਸਤੋ, ਸੱਤ ਤੋਂ ਅੱਠ ਮਿੰਟ ਆਪਣੇ ਹੋ ਚੁੱਕੇ ਆ ਤੇ ਇਹਨੂੰ ਆਪਾਂ ਹੁਣ ਚੰਗੀ ਤਰ੍ਹਾਂ ਫੇਰ ਰਗੜ ਲਾਂਗੇ ਇੱਕ ਵਾਰੀ ਤੇ ਜਿਹੜਾ ਪਾਣੀ ਨਾਲ ਇਹਨੂੰ ਆਪਾਂ ਸਾਫ਼ ਕਰ ਦਾਂਗੇ। ਚੰਗੀ ਤਰ੍ਹਾਂ ਰਗੜ ਕੇ ਜਿਹੜਾ ਇਹਨੂੰ ਆਪਾਂ ਸਾਫ਼ ਕਰਾਂਗੇ। ਲੋ ਜੀ ਦੋਸਤੋ, ਰਿਜ਼ਲਟ ਤੁਹਾਡੇ ਸਾਹਮਣੇ ਆ। ਬਹੁਤ ਹੀ ਵਧੀਆ ਜਿਹੜਾ ਇਹ ਸਾਫ਼ ਹੋ ਚੁੱਕਿਆ ਹੈ, ਬਿਲਕੁਲ ਨਵੇਂ ਵਾਂਗੂ ਬਣ ਗਿਆ।
ਲਓ ਜੀ, ਬਿਲਕੁਲ ਚੰਗੀ ਤਰ੍ਹਾਂ ਜਿਹੜਾ ਇਹ ਸਾਫ਼ ਹੋ ਚੁੱਕਿਆ। ਸੋ ਇਸ ਤਰੀਕੇ ਨਾਲ ਜਿਹੜਾ ਆਪਾਂ ਹਫ਼ਤੇ ਵਿੱਚ ਦੋ ਤਿੰਨ ਵਾਰੀ ਜਿਹੜਾ ਹਾਰਪਿਕ ਨਾਲ ਐਵੇਂ wash basin ਦੀ ਸਫਾਈ ਕਰ ਸਕਦੇ ਆ। ਸੋ ਦੋਸਤੋ, ਤੁਸੀਂ ਦੇਖ ਸਕਦੇ ਹੋ ਮੇਰਾ wash basin ਪਹਿਲਾਂ ਨਾਲੋਂ ਕਿੰਨਾ ਜ਼ਿਆਦਾ ਜਿਹੜਾ ਚਮਕਣ ਲੱਗ ਗਿਆ ਆ, ਕਿੰਨੀ ਵਧੀਆ ਤਰੀਕੇ ਨਾਲ ਜਿਹੜੀ ਇਹਦੀ ਕਲੀਨਿੰਗ ਹੋ ਚੁੱਕੀ ਆ। ਸੋ ਤੁਸੀਂ ਵੀ ਹਾਰਪਿਕ ਨਾਲ ਇਸ ਤਰੀਕੇ ਨਾਲ ਜਿਹੜਾ ਆਪਣਾ wash basin ਆ ਸਾਫ਼ ਕਰ ਸਕਦੇ ਹੋ। ਹਾਂ ਦੇਖੋ ਦੋਸਤੋ, ਕਿਤੇ ਵੀ ਜਿਹੜੀ ਪੀਲਕ ਜਿਹੜੀ ਆ ਨਜ਼ਰ ਨਹੀਂ ਆ ਰਹੀ ਹੈ। ਬਹੁਤ ਵਧੀਆ ਤਰੀਕੇ ਨਾਲ ਜਿੱਦੀ ਤੋਂ ਜਿੱਦੀ ਜਿਹੜੇ ਦਾਗ ਹੁੰਦੇ ਆ, ਇਹ ਖਤਮ ਕਰ ਦਿੰਦਾ ਆ। ਸੋ ਹਾਰਪਿਕ ਆਪਾਂ ਇਸ ਤਰੀਕੇ ਨਾਲ ਜਿਹੜਾ ਯੂਜ ਕਰ ਸਕਦੇ ਹਾਂ ਆਪਣੀ ਟੋਇਲਟ ਵਿੱਚ, ਆਪਣੇ ਵਾਸ਼ਰੂਮ ਵਿੱਚ। ਸੋ ਉਮੀਦ ਕਰਦੀ ਹਾਂ ਤੁਹਾਨੂੰ ਜਿਹੜੀ ਅੱਜ ਦੀ ਵੀਡੀਓ ਆਪਣੀ ਵਧੀਆ ਲੱਗੀ ਹੋਊਗੀ। ਸੋ ਜੇ ਵਧੀਆ ਲੱਗੀ ਹੈ ਤੇ ਪਲੀਜ਼ ਲਾਈਕ ਤੇ ਕਮੈਂਟ ਤੇ ਸ਼ੇਅਰ ਕਰਨਾ ਬਿਲਕੁਲ ਵੀ ਨਾ ਭੁੱਲਿਓ। ਸੋ ਕਮੈਂਟ ਕਰਨਾ ਜ਼ਰੂਰ, ਕਮੈਂਟ ਕਰਕੇ ਜ਼ਰੂਰ ਦੱਸਿਓ।